ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਉਹ ਕਿਹੜੀ ਸਬਜ਼ੀ ਹੈ ਜਿਹੜੀ ਤੁਸੀਂ ਸ਼ਨੀਵਾਰ ਦੇ ਦਿਨ ਜੇਕਰ ਬਣਾ ਲੈਂਦੇ ਹੋ ਤਾਂ ਤੁਹਾਡੇ ਘਰ ਬਰਕਤਾਂ ਤੇ ਖੁਸ਼ੀਆਂ ਆ ਜਾਣਗੀਆਂ, ਤੇ ਉਹ ਕਿਹੜੀ ਸਬਜ਼ੀ ਹੈ ਜਿਹੜੀ ਤੁਸੀਂ ਸ਼ਨੀਵਾਰ ਕਦੇ ਭੁੱਲ ਕੇ ਵੀ ਨਹੀਂ ਆਪਣੇ ਘਰ ਦੇ ਵਿੱਚ ਬਣਾਉਣੀ, ਜਿਸ ਨਾਲ ਮਾਤਾ ਲਕਸ਼ਮੀ ਤੁਹਾਡੇ ਤੇ ਪ੍ਰਸੰਨ ਨਹੀਂ ਹੋਵੇਗੀ। ਸੋ ਇਹਨਾਂ ਗੱਲਾਂ ਦਾ ਜੇਕਰ ਤੁਸੀਂ ਧਿਆਨ ਰੱਖੋਗੇ, ਇਸੇ ਬਾਰੇ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਦੇਣ ਵਾਲੇ ਹਾਂ ਜੀ। ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੁਰੂ ਕਰਨ ਦੇ ਲਈ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ ਤੇ ਤੁਹਾਡਾ ਘਰ ਬਰਕਤਾਂ ਦੇ ਨਾਲ ਭਰ ਜਾਵੇ। ਦੋਸਤੋ, ਸ਼ਨੀਵਾਰ ਨੂੰ ਐਸੀ ਕਿਹੜੀ ਸਬਜ਼ੀ ਹੈ ਜਿਹੜੀ ਅਸੀਂ ਨਾ ਬਣਾਈਏ, ਜਿਸ ਨਾਲ ਸਾਡੇ ਘਰ ਦੇ ਵਿੱਚ ਗਰੀਬੀ, ਦੁੱਖ, ਦਲਿੱਦਰ ਆ ਜਾਵੇ, ਤੇ ਕਿਹੜੀਆਂ ਐਸੀਆਂ ਸਬਜ਼ੀਆਂ ਹਨ ਜਿਨ੍ਹਾਂ ਨੂੰ ਸ਼ਨੀਵਾਰ ਦੇ ਦਿਨ ਬਣਾਉਣਾ ਚਾਹੀਦਾ ਹੈ, ਜਿਸ ਨਾਲ ਸਾਡੇ ਘਰ ਵਿੱਚ ਸ਼ਨੀ ਦੀ ਕਰੋਪੀ ਹਟ ਜਾਵੇਗੀ ਤੇ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ। ਜੇਕਰ ਅਸੀਂ ਗੱਲ ਕਰੀਏ ਆਪਣੇ ਵੱਡੇ ਵਡੇਰਿਆਂ ਦੇ ਬਾਰੇ, ਉਹ ਹਮੇਸ਼ਾ ਇਹ ਗੱਲ ਕਰਦੇ ਹਨ ਕਿ ਸ਼ਨੀਵਾਰ ਨੂੰ ਇੱਦਾਂ ਨਾ ਕਰੋ, ਇਹ ਕੰਮ ਵੀ ਨਾ ਕਰੋ। ਉਹ ਇਸ ਤਰ੍ਹਾਂ ਇਸ ਕਰਕੇ ਕਹਿੰਦੇ ਸਨ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਸ ਦੇ ਨਾਲ ਸਾਡੇ ਉੱਤੇ ਸ਼ਨੀ ਦੀ ਕਰੋਪੀ ਲੱਗ ਸਕਦੀ ਹੈ, ਸਾਡੇ ਉੱਤੇ ਸ਼ਨੀ ਦੀ ਸਾੜ ਸਤੀ ਵੀ ਲੱਗ ਸਕਦੀ ਹੈ, ਤਾਂ ਉਹ ਕਿਸੇ ਵੀ ਬੰਦੇ ਨੂੰ ਸੂਟ ਨਹੀਂ ਕਰਦੀ, ਪੂਰੇ ਘਰ ਨੂੰ ਬਰਬਾਦ ਕਰਕੇ ਰੱਖ ਦਿੰਦੀ ਹੈ। ਇਸ ਕਰਕੇ ਅਸੀਂ ਜਾਣੇ ਅਣਜਾਣੇ ਵਿੱਚ ਇਹੋ ਜਿਹੇ ਕੰਮ ਕਰ ਦਿੰਦੇ ਹਾਂ ਜਿਸ ਨਾਲ ਸ਼ਨੀ ਦੀ ਕਰੋਪੀ ਹੋ ਜਾਂਦੀ ਹੈ ਤੇ ਸਾਡੇ ਘਰ ਵਿੱਚ ਗਰੀਬੀ ਆ ਜਾਂਦੀ ਹੈ। ਇਸ ਕਰਕੇ ਅੱਜ ਦੀ ਵੀਡੀਓ ਵਿੱਚ ਐਵੇਂ ਤੁਹਾਡੇ ਵਾਸਤੇ ਜਾਣਕਾਰੀ ਲੈ ਕੇ ਆਈ ਹਾਂ ਕਿ ਕਿਹੜੀਆਂ ਸਬਜ਼ੀਆਂ ਤੁਹਾਨੂੰ ਸ਼ਨੀਵਾਰ ਨੂੰ ਨਹੀਂ ਬਣਾਉਣੀਆਂ ਚਾਹੀਦੀਆਂ। ਬਾਕੀ ਦਿਨ ਵਿੱਚ ਤੁਸੀਂ ਉਹ ਹਫ਼ਤੇ ਦੇ ਪੂਰੇ ਹੀ ਦਿਨ ਤੁਸੀਂ ਉਹ ਸਬਜ਼ੀਆਂ ਤਿਆਰ ਕਰ ਸਕਦੇ ਹੋ, ਕਿਉਂਕਿ ਦੋਸਤੋ ਵੇਖੋ ਜੀ, ਸਬਜ਼ੀਆਂ ਤਾਂ ਸਾਡੇ ਸਰੀਰ ਦਾ ਇੱਕ ਅੰਗ ਹਨ ਜੋ ਸਾਨੂੰ ਹਮੇਸ਼ਾ ਹੀ ਖਾਣੀਆਂ ਹੀ ਪੈਂਦੀਆਂ ਹਨ ਤੇ ਸਾਨੂੰ ਬਣਾਉਣੀਆਂ ਵੀ ਪੈਂਦੀਆਂ ਹਨ। ਉਹ ਸਾਡੇ ਵਾਸਤੇ ਹੈਲਦੀ ਵੀ ਹੁੰਦੀਆਂ ਹਨ। ਪਰ ਉਹ ਕਿਹੜੀ ਸਬਜ਼ੀ ਹੈ ਜਿਹੜੀ ਸਾਡੇ ਘਰ ਵਿੱਚ ਪਰੇਸ਼ਾਨੀਆਂ ਵੀ ਲਿਆ ਸਕਦੀ ਹੈ? ਪਰ ਕੁਝ ਸਬਜ਼ੀਆਂ ਐਸੀਆਂ ਵੀ ਹਨ, ਜੇਕਰ ਤੁਸੀਂ ਸ਼ਨੀਵਾਰ ਨੂੰ ਆਪਣੀ ਫੈਮਿਲੀ ਦੇ ਵਿੱਚ ਬਣਾ ਕੇ ਖਾਓਗੇ ਤਾਂ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀਆਂ ਆ ਸਕਦੀਆਂ ਹਨ। ਤੁਹਾਨੂੰ ਪੈਸੇ ਕਿਸੇ ਨਾ ਕਿਸੇ ਪਾਸਿਓਂ ਪ੍ਰਾਪਤ ਹੋ ਸਕਦੇ ਹਨ। ਇਸ ਲਈ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਸ਼ਨੀਵਾਰ ਦੇ ਦਿਨ ਤੁਸੀਂ ਨੋਟ ਕਰ ਲਓ ਕਿ ਕਾਲਾ ਬੈਂਗਣ ਕਦੇ ਵੀ ਨਹੀਂ ਬਣਾਉਣਾ ਚਾਹੀਦਾ। ਕਿਸੇ ਵੀ ਰੂਪ ਵਿੱਚ ਸਾਨੂੰ ਬੈਂਗਣ ਕਾਲਾ ਨਹੀਂ ਬਣਾਉਣਾ ਚਾਹੀਦਾ।
ਬੈਂਗਣ ਦੇਖੋ ਜੀ, ਚਿੱਟੇ ਰੰਗ ਦੇ ਵੀ ਆਉਂਦੇ ਹਨ। ਚਿੱਟੇ ਬੈਂਗਣ ਤੁਸੀਂ ਬਣਾ ਸਕਦੇ ਹੋ, ਹਰੇ ਬੈਂਗਣ ਵੀ ਬਣਾ ਸਕਦੇ ਹੋ, ਪਰ ਤੁਸੀਂ ਕਾਲਾ ਬੈਂਗਣ ਬਿਲਕੁਲ ਵੀ ਨਹੀਂ ਬਣਾਉਣਾ, ਕਿਉਂਕਿ ਕਾਲਾ ਬੈਂਗਣ ਸ਼ਨੀਵਾਰ ਨੂੰ ਬਣਾਉਣਾ ਬਹੁਤ ਹੀ ਵਰਜਿਤ ਹੈ। ਇਸ ਕਰਕੇ ਇਸ ਨੂੰ ਕਦੇ ਵੀ ਭੁੱਲ ਕੇ ਨਾ ਬਣਾਉਣਾ, ਕਿਉਂਕਿ ਇਸ ਦੇ ਨਾਲ ਜਿਹੜਾ ਤੁਹਾਡਾ ਸ਼ਨੀ ਗ੍ਰਹਿ ਹੁੰਦਾ ਹੈ ਉਹ ਬਹੁਤ ਹੀ ਜ਼ਿਆਦਾ ਪ੍ਰਬਲ ਹੋ ਜਾਂਦਾ ਹੈ, ਜਿਸ ਨਾਲ ਤੁਹਾਡੇ ਘਰ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀਆਂ ਆ ਜਾਂਦੀਆਂ ਹਨ। ਇੱਥੇ ਇੱਕ ਗੱਲ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਜੇਕਰ ਤੁਸੀਂ ਇਹ ਉਪਾਅ ਬਹੁਤ ਹੀ ਵਿਸ਼ਵਾਸ ਦੇ ਨਾਲ, ਬਹੁਤ ਹੀ ਤਨ ਮਨ ਧਨ ਤੋਂ ਕਰਦੇ ਹੋ, ਬਹੁਤ ਹੀ ਸੋਚ ਸਮਝ ਕੇ ਕਰਦੇ ਹੋ ਤੇ ਇਹਨਾਂ ਗੱਲਾਂ ਨੂੰ ਨੋਟ ਕਰ ਲੈਂਦੇ ਹੋ ਕਿ ਇਹ ਸਬਜ਼ੀਆਂ ਕਿਸ ਦਿਨ ਬਣਾਉਣੀਆਂ ਹਨ ਜਾਂ ਕਿਸ ਦਿਨ ਨਹੀਂ, ਤਾਂ ਤੁਹਾਨੂੰ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੋ ਜਾਵੇਗਾ। ਕਿਉਂਕਿ ਇਹ ਜੋਤਿਸ਼ ਸ਼ਾਸਤਰ ਦੇ ਵਿੱਚ ਦੱਸਿਆ ਗਿਆ ਹੈ ਕਿ ਗ੍ਰਹਿਾਂ ਦੇ ਵਿਸ਼ਵਾਸ ਜਿਹੜੇ ਲੋਕ ਨਹੀਂ ਕਰਦੇ, ਉਹਨਾਂ ਦਾ ਕਦੇ ਵੀ ਭਲਾ ਨਹੀਂ ਹੋ ਸਕਦਾ। ਉਹਨਾਂ ਦੇ ਘਰ ਵਿੱਚ ਹਮੇਸ਼ਾ ਦਲਿੱਦਰਤਾ ਦਾ ਹੀ ਵਾਸ ਰਹੇਗਾ। ਤੁਸੀਂ ਅੱਜ ਤੋਂ ਇਹ ਨੋਟ ਕਰ ਲੈਣਾ ਜੀ ਕਿ ਤੁਸੀਂ ਜਿਹੜਾ ਵੀ ਉਪਾਅ ਕਰਨਾ ਸ਼ੁਰੂ ਕਰਦੇ ਹੋ, ਉਸ ਨੂੰ ਪੂਰੇ ਹੀ ਵਿਸ਼ਵਾਸ ਦੇ ਨਾਲ ਕਰਿਆ ਕਰੋ। ਇਸ ਨਾਲ ਤੁਹਾਡਾ ਟਰਾਂਸ ਕਰਨ ਨਾਲ ਜਿਹੜਾ ਵੀ ਉਪਾਅ ਦਾ ਲੈਵਲ ਹੁੰਦਾ ਹੈ, ਜਾਣਕਾਰੀ ਦਾ ਲੈਵਲ ਹੁੰਦਾ ਹੈ, ਉਹ 1000 ਗੁਣਾ ਵੱਧ ਜਾਂਦਾ ਹੈ। ਹੁਣ ਦੂਸਰੀ ਜਿਹੜੀ ਚੀਜ਼ ਹੁੰਦੀ ਹੈ ਜੀ, ਦੂਸਰੀ ਜਿਹੜੀ ਸਬਜ਼ੀ ਹੁੰਦੀ ਹੈ ਜਿਹੜੀ ਸ਼ਨੀਵਾਰ ਨੂੰ ਕਦੇ ਵੀ ਨਹੀਂ ਬਣਾਉਣੀ ਚਾਹੀਦੀ, ਕਾਲੇ ਮਾਂਹ ਦੀ ਦਾਲ, ਜਿਸ ਨੂੰ ਉੜਦ ਦੀ ਦਾਲ ਵੀ ਕਿਹਾ ਜਾਂਦਾ ਹੈ, ਜਿਹੜੀ ਸਾਨੂੰ ਸ਼ਨੀਵਾਰ ਬਿਲਕੁਲ ਵੀ ਨਹੀਂ ਖਾਣੀ ਚਾਹੀਦੀ। ਜਿਸ ਘਰ ਵਿੱਚ ਉੜਦ ਦੀ ਦਾਲ ਜਾਂ ਜਿਸ ਨੂੰ ਕਹਿ ਲਓ ਕਿ ਕਾਲੀ ਦਾਲ ਸ਼ਨੀਵਾਰ ਨੂੰ ਬਣਦੀ ਹੈ, ਉਸ ਘਰ ਵਿੱਚ ਬਹੁਤ ਜ਼ਿਆਦੀਆਂ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਜਿਹੜੇ ਲੋਕੀ ਜਾਂ ਔਰਤਾਂ ਬਾਹਰੋਂ ਉਸ ਦਿਨ, ਭਾਵ ਕਿ ਸ਼ਨੀਵਾਰ ਦੇ ਦਿਨ ਹੋਟਲ ਵਿੱਚੋਂ ਰੋਟੀ ਮੰਗਾਉਂਦੇ ਹਨ, ਤਾਂ ਜੇਕਰ ਉਹ ਦਾਲ ਮੱਖਣੀ ਮੰਗਾਉਂਦੇ ਹਨ ਤਾਂ ਸ਼ਨੀਵਾਰ ਨੂੰ ਬਿਲਕੁਲ ਨਾ ਮੰਗਵਾਇਆ ਕਰੋ, ਕਿਉਂਕਿ ਦਾਲ ਮੱਖਣੀ ਵਿੱਚ ਕਾਲੇ ਉੜਦ ਦੀ ਦਾਲ ਮਿਕਸ ਹੁੰਦੀ ਹੈ। ਇਹ ਉਹ ਦੋ ਸਬਜ਼ੀਆਂ ਹਨ ਜਿਹੜੀਆਂ ਤੁਸੀਂ ਬਿਲਕੁਲ ਵੀ ਨਹੀਂ ਸ਼ਨੀਵਾਰ ਦੇ ਦਿਨ ਬਣਾਉਣੀਆਂ। ਸ਼ਨੀਵਾਰ ਦੇ ਦਿਨ ਤੁਸੀਂ ਕਰੇਲੇ ਦੀ ਸਬਜ਼ੀ ਵੀ ਬਿਲਕੁਲ ਨਹੀਂ ਬਣਾਉਣੀ। ਇਹ ਸਬਜ਼ੀ ਵੀ ਤੁਹਾਡੇ ਘਰ ਵਿੱਚ ਨਕਾਰਾਤਮਕਤਾ ਫੈਲਾ ਸਕਦੀ ਹੈ। ਬਾਕੀ 6 ਦਿਨ ਤੁਸੀਂ ਜਿਹੜੀਆਂ ਵੀ ਮਰਜ਼ੀ ਸਬਜ਼ੀਆਂ ਬਣਾ ਸਕਦੇ ਹੋ, ਇਹਨਾਂ ਦੱਸੀਆਂ ਹੋਈਆਂ ਸਬਜ਼ੀਆਂ ਨੂੰ ਵੀ ਬਣਾ ਸਕਦੇ ਹੋ ਜੋ ਤੁਹਾਨੂੰ ਚੰਗੀਆਂ ਲੱਗਦੀਆਂ ਹਨ। ਪਰ ਫਿਰ ਵੀ ਜੇਕਰ ਤੁਹਾਨੂੰ ਮਜਬੂਰੀ ਹੀ ਇੰਨੀ ਪੈ ਜਾਵੇ ਕਿ ਤੁਸੀਂ ਬਣਾਉਣੀ ਹੀ ਬਣਾਉਣੀ ਹੈ, ਤਾਂ ਇਹਨਾਂ ਵਿੱਚੋਂ ਤੁਸੀਂ ਕਰੇਲੇ ਦੀ ਸਬਜ਼ੀ ਬਣਾ ਸਕਦੇ ਹੋ। ਇਹਦੇ ਵਿੱਚ 1 ਚਮਚ ਚੀਨੀ ਜਾਂ 1 ਚਮਚ ਗੁੜ ਨੂੰ ਮਿਲਾ ਕੇ ਉਸ ਦੇ ਨਾਲ ਜਿਹੜੀ ਸ਼ਨੀ ਦੀ ਕਰੋਪੀ ਹੁੰਦੀ ਹੈ ਉਹ ਘਟ ਜਾਂਦੀ ਹੈ, ਤੇ ਤੁਸੀਂ ਇਸ ਲਈ ਫਿਰ ਸ਼ਨੀਵਾਰ ਨੂੰ ਕਰੇਲੇ ਦੀ ਸਬਜ਼ੀ ਬਣਾ ਸਕਦੇ ਹੋ। ਪਰ ਜਿੱਥੋਂ ਤੱਕ ਹੋ ਸਕੇ ਕਰੇਲੇ ਨੂੰ ਸ਼ਨੀਵਾਰ ਨੂੰ ਨਹੀਂ ਬਣਾਉਣਾ ਚਾਹੀਦਾ। ਹੁਣ ਇਹ ਤਾਂ ਹੋ ਗਿਆ ਜੀ ਜਿਹੜੀਆਂ ਸਬਜ਼ੀਆਂ ਸਾਨੂੰ ਸ਼ਨੀਵਾਰ ਨਹੀਂ ਬਣਾਉਣੀਆਂ ਚਾਹੀਦੀਆਂ।
ਹੁਣ ਤੁਹਾਨੂੰ ਦੱਸਦੇ ਹਾਂ ਜੀ ਉਹ ਕਿਹੜੀਆਂ ਸਬਜ਼ੀਆਂ ਹਨ ਜਿਹੜੀਆਂ ਸ਼ਨੀਵਾਰ ਨੂੰ ਜੇਕਰ ਬਣਾਉਂਦੇ ਹੋ ਤਾਂ ਉਸ ਨਾਲ ਤੁਹਾਡੇ ਘਰ ਵਿੱਚ ਪੈਸਾ ਚਲਿਆ ਆਵੇਗਾ। ਉਹ ਸਬਜ਼ੀ ਹੈ ਆਲੂ ਦੀ ਸਬਜ਼ੀ। ਜੇਕਰ ਤੁਸੀਂ ਆਲੂ ਨੂੰ ਕਿਸੇ ਵੀ ਰੂਪ ਵਿੱਚ ਬਣਾਓ, ਸੁੱਕੇ ਆਲੂ, ਤਰੀ ਵਾਲੇ ਆਲੂ ਜਾਂ ਤੁਸੀਂ ਕਿਸੇ ਵੀ ਸਬਜ਼ੀ ਦੇ ਵਿੱਚ ਆਲੂ ਪਾ ਕੇ ਬਣਾ ਲਓ, ਜੇਕਰ ਆਲੂ ਦੀ ਸਬਜ਼ੀ ਘਰ ਵਿੱਚ ਬਣਾਉਂਦੇ ਹੋ ਤਾਂ ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਆਉਂਦਾ ਹੈ, ਕਿਉਂਕਿ ਜੋ ਆਲੂ ਹੁੰਦਾ ਹੈ ਉਹ ਸ਼ੁੱਕਰ ਗ੍ਰਹਿ ਦਾ ਪ੍ਰਤੀਕ ਹੁੰਦਾ ਹੈ, ਜਿਹਦੇ ਉੱਤੇ ਸ਼ੁੱਕਰ ਭਾਰੀ ਹੋ ਜਾਂਦਾ ਹੈ। ਕਹਿਣ ਦਾ ਭਾਵ ਹੈ ਕਿ ਜਿਹਦਾ ਸ਼ੁੱਕਰ ਬਲਵਾਨ ਹੋ ਜਾਂਦਾ ਹੈ। ਤਾਂ ਤੁਹਾਨੂੰ ਇਹ ਪਤਾ ਹੈ, ਤੁਹਾਨੂੰ ਦੱਸਿਆ ਹੋਇਆ ਹੈ ਕਿ ਸ਼ੁੱਕਰ ਗ੍ਰਹਿ ਉਹ ਪੈਸਿਆਂ ਦਾ ਗ੍ਰਹਿ ਹੁੰਦਾ ਹੈ, ਲਗਜ਼ਰੀ ਗ੍ਰਹਿ ਹੁੰਦਾ ਹੈ ਤੇ ਤੁਹਾਡੇ ਕੋਲ ਪੈਸਾ ਦੌੜਿਆ ਚਲਿਆ ਆਵੇਗਾ। ਤੇ ਇਸੇ ਨਾਲ ਤੁਸੀਂ ਸ਼ਨੀਵਾਰ ਨੂੰ ਮਖਾਣੇ ਦੀ ਸਬਜ਼ੀ ਵੀ ਬਣਾ ਸਕਦੇ ਹੋ। ਮਖਾਣੇ ਦੀ ਸਬਜ਼ੀ ਬਣਾਉਣ ਦੇ ਨਾਲ ਤੁਹਾਡੇ ਘਰ ਵਿੱਚ ਤੁਹਾਡਾ ਮਾਨ ਸਨਮਾਨ ਵੱਧ ਜਾਵੇਗਾ। ਤੁਹਾਡੇ ਘਰ ਦੇ ਫੈਮਿਲੀ ਮੈਂਬਰਸ ਜੋ ਹੈੱਡ ਆਫ the family ਹਨ, ਉਹਨਾਂ ਦਾ ਬਹੁਤ ਜ਼ਿਆਦਾ ਮਾਨ ਸਨਮਾਨ ਦੁਨੀਆ ਵਿੱਚ ਵਧਣ ਵਾਲਾ ਹੋ ਜਾਵੇਗਾ। ਜੇ ਮਾਨ ਸਨਮਾਨ ਵੱਧਦਾ ਹੈ, ਜੇਕਰ ਉਹਨਾਂ ਦੀ ਆਮਦਨ ਵੱਧਦੀ ਹੈ, ਉਹਨਾਂ ਦੀ ਪ੍ਰਮੋਸ਼ਨ ਹੋ ਜਾਂਦੀ ਹੈ, ਇਹਨਾਂ ਗੱਲਾਂ ਕਰਕੇ ਹੀ ਹੁੰਦੀ ਹੈ। ਇਸ ਕਰਕੇ ਤੁਸੀਂ ਮਖਾਣੇ ਦੀ ਸਬਜ਼ੀ ਸ਼ਨੀਵਾਰ ਜ਼ਰੂਰ ਬਣਾਓ, ਆਲੂ ਦੀ ਸਬਜ਼ੀ ਬਣਾਓ, ਘਰ ਦੀਆਂ ਸਾਰੀਆਂ ਇਸ ਤਰ੍ਹਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਪੈਸਾ ਹੀ ਪੈਸਾ ਤੁਹਾਡੇ ਘਰ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ। ਸ਼ਨੀਵਾਰ ਦੇ ਦਿਨ ਜੇਕਰ ਤੁਸੀਂ ਲੋਹੇ ਦੀ ਕੜਾਹੀ ਵਿੱਚ ਸਬਜ਼ੀ ਬਣਾਉਂਦੇ ਹੋ ਤਾਂ ਇਹ ਬਹੁਤ ਜ਼ਿਆਦਾ ਵਧੀਆ ਹੋ ਜਾਵੇਗਾ। ਇਸ ਨਾਲ ਤੁਹਾਡਾ ਸ਼ਨੀ ਤੁਹਾਡੇ ਤੇ ਕੋਈ ਵੀ ਮਾੜੀ ਕਰੋਪੀ ਨਹੀਂ ਕਰ ਸਕਦਾ, ਤੁਹਾਡੇ ਪ੍ਰਤੀਕੂਲ ਹੋ ਜਾਵੇਗਾ, ਤੁਹਾਡੇ ਉਹ ਅਨੁਕੂਲ ਹੋ ਜਾਂਦਾ ਹੈ, ਮਤਲਬ ਤੁਹਾਡੇ ਵੱਲ ਹੋ ਜਾਂਦਾ ਹੈ। ਤੁਹਾਡੇ ਉੱਤੇ ਸਾੜ ਸਤੀ ਕਦੇ ਵੀ ਨਹੀਂ ਪਵੇਗੀ, ਉਹ ਹੌਲੀ-ਹੌਲੀ ਖਤਮ ਹੋਣੀ ਸ਼ੁਰੂ ਹੋ ਜਾਵੇਗੀ। ਇਸ ਲਈ ਤੁਹਾਨੂੰ ਦੱਸ ਰਹੇ ਹਾਂ ਕਿ ਤੁਸੀਂ ਜਿਹੜੀ ਵੀ ਸਬਜ਼ੀ ਬਣਾਉਣੀ ਹੈ, ਕਰੇਲਾ, ਬੈਂਗਣ ਤੇ ਕਾਲੀ ਦਾਲ, ਭਾਵ ਕਿ ਉੜਦ ਦੀ ਦਾਲ ਨੂੰ ਛੱਡ ਕੇ ਜਿਹੜੀ ਮਰਜ਼ੀ ਸਬਜ਼ੀ ਬਣਾ ਲਓ, ਉਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਕਾਲਾ ਨਮਕ ਪਾ ਸਕਦੇ ਹੋ, ਤਾਂ ਵੀ ਤੁਹਾਡੇ ਘਰ ਵਿੱਚੋਂ ਸ਼ਨੀ ਦੀ ਪ੍ਰਕੋਪੀ ਤੇ ਸਾੜ ਸਤੀ ਖਤਮ ਹੋ ਜਾਵੇਗੀ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਜੀ।